5 ਲੱਖ ਟੈਂਪਰੇਰੀ ਰੈਜ਼ੀਡੈਂਟਸ ਦਾ ਭਵਿੱਖ ਕੀ ਹਨੇਰੇ 'ਚ ਹੈ? ਕੈਨੇਡਾ ਸਰਕਾਰ ਇਹਨਾਂ ਦੇ ਭਵਿੱਖ ਬਾਰੇ ਕੋਈ ਯੋਜਨਾ ਬਣਾ ਰਹੀ ਹੈ ਜਾਂ ਅਮਰੀਕਾ ਵਾਂਗ ਕੈਨੇਡਾ ਵੀ ਹੁਣ ਡਿਪੋਰਟੇਸ਼ਨ ਮੁਹਿੰਮ 'ਚ ਜੁਟ ਜਾਵੇਗਾ? ਕੀ ਕੈਨੇਡਾ 'ਚ ਪੱਕੇ ਤੌਰ ਤੇ ਵਸਣ ਦਾ ਇਹਨਾਂ ਦਾ ਸੁਪਨਾ ਹੁਣ ਟੁੱਟ ਜਾਵੇਗਾ? ਇਹ ਸਵਾਲ ਇਸ ਸਮੇਂ ਕਿਉਂ ਉੱਠ ਰਹੇ ਨੇ? ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਕੈਨੇਡਾ ਦੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਇੰਟਰਨੈਸ਼ਨਲ ਸਟੂਡੈਂਟਸ ਦੇ ਦਾਖਲੇ 25% ਘਟਾਉਣ ਦਾ ਟੀਚਾ ਰੱਖ ਰਹੀ ਹੈ। ਇੰਨਾ ਹੀ ਨਹੀਂ, ਵਰਕ ਪਰਮਿਟ ਦੀ ਗੱਲ ਕਰੀਏ ਤਾਂ ਘੱਟ ਤਨਖਾਹ ਵਾਲੇ ਖੇਤਰਾਂ 'ਚ ਸਖਤੀ, ਅਸਾਈਲਮ ਦੀ ਦੁਰਵਰਤੋਂ ਰੋਕਣ ਵੱਲ ਕਦਮ ਵਧਾਏ ਜਾ ਰਹੇ ਨੇ। ਬਿੱਲ C2 ਨੂੰ ਇਹਨਾਂ ਕੋਸ਼ਿਸ਼ਾਂ ਦੇ ਹੀ ਇੱਕ ਕਦਮ ਵਜੋਂ ਦੇਖਿਆ ਜਾ ਸਕਦਾ ਹੈ, ਜਿਸ ਦਾ ਉਦੇਸ਼ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਸਖਤ ਅਤੇ ਸੁਚਾਰੂ ਬਣਾਉਣਾ ਹੈ। ਪਰ ਇੱਥੇ ਅਸੀਂ ਜ਼ਿਕਰ ਕਰਾਂਗੇ 5 ਲੱਖ ਟੈਂਪਰੇਰੀ ਰੈਜ਼ੀਡੈਂਟਸ ਦਾ, ਜਿਨ੍ਹਾਂ ਬਾਰੇ ਹਾਊਸ ਆਫ ਕਾਮਨਸ ਦੇ ਵਿੱਚ ਖੂਬ ਚਰਚਾ ਵੀ ਹੋਈ ਤੇ ਇਹਨਾਂ ਦੇ ਭਵਿੱਖ ਨੂੰ ਲੈ ਕੇ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਨੂੰ ਤਿੱਖੇ ਸਵਾਲਾਂ ਦਾ ਵੀ ਸਾਹਮਣਾ ਕਰਨਾ ਪਿਆ। ਵਿਰੋਧੀ ਧਿਰ ਦੇ ਸਾਂਸਦ ਖਤਮ ਹੋ ਚੁੱਕੇ ਜਾਂ ਖਤਮ ਹੋ ਰਹੇ ਵੀਜ਼ੇ ਵਾਲੇ ਟੈਂਪਰੇਰੀ ਰੈਜ਼ੀਡੈਂਟਸ ਦੇ ਮੁੱਦੇ ਨੂੰ ਪੁਰਜ਼ੋਰ ਤਰੀਕੇ ਨਾਲ ਉਠਾ ਰਹੇ ਨੇ। ਕੰਜ਼ਰਵੇਟਿਵ ਸੰਸਦ ਮੈਂਬਰ ਮਿਸ਼ੇਲ ਰੈਂਪਲ ਗਾਰਡਨਰ ਨੇ ਤਾਂ ਇਮੀਗ੍ਰੇਸ਼ਨ ਮੰਤਰੀ ਤੋਂ ਇੱਥੋਂ ਤੱਕ ਪੁੱਛ ਲਿਆ ਕਿ ਅੰਦਾਜ਼ਨ ਦਸੰਬਰ ਤੋਂ ਲਗਭਗ 5 ਲੱਖ ਲੋਕਾਂ ਨੂੰ ਕੈਨੇਡਾ ਤੋਂ ਬਾਹਰ ਕੱਢਿਆ ਜਾਣਾ ਸੀ, ਦੱਸੋ ਹੁਣ ਤੱਕ ਕਿੰਨੇ ਕੁ ਡਿਪੋਰਟ ਕੀਤੇ ਜਾ ਚੁੱਕੇ ਨੇ?
What's not sustainable is that there's 500,000 people, roughly 500,000 people as of December, who need to be removed from the country. How many have been removed?
The Honourable Minister.
Again, Mr. Chair, I say to you, those numbers are taken way out of context.
The Honourable Member.
I would ask her to say that to somebody who can't find a housing in Toronto right now. There are 500,000 people at least in Canada who have no legal reason to be here. How many have been removed since this report came out in December?
The Honourable Minister.
So, Mr. Chair, we recognize there are challenges in our housing and infrastructure. That is why we have tabled the Levels Plan that works on sustainable immigration. We are reducing our permanent residency number.
The Honourable Member.
Let's talk about challenges. Our ERs are overflowing. People can't find homes or jobs. And the Levels report has immigration going up. How many people have been removed of the 500,000 that are on deportation orders that were announced in December?
ਰੈਂਪਲ ਗਾਰਨਰ ਨੇ ਸਪਸ਼ਟ ਤੌਰ ਤੇ ਸਵਾਲ ਕੀਤਾ ਕਿ ਸਰਕਾਰ ਰਿਹਾਇਸ਼ੀ ਸੰਕਟ ਦੇ ਵਿਚਕਾਰ 5 ਲੱਖ ਲੋਕਾਂ ਨੂੰ ਲਿਆਉਣ ਨੂੰ ਕਿਵੇਂ ਜਾਇਜ਼ ਠਹਿਰਾ ਸਕਦੀ ਹੈ, ਜਿੱਥੇ ਉਹ ਨੌਕਰੀਆਂ, ਰਿਹਾਇਸ਼ ਅਤੇ ਸਿਹਤ ਸੰਭਾਲ ਲਈ ਕੈਨੇਡੀਅਨਜ਼ ਨਾਲ ਮੁਕਾਬਲਾ ਕਰਦੇ ਨੇ। ਸੰਸਦ ਵਿੱਚ ਦਿੱਤੇ ਗਏ ਅੰਕੜੇ ਇੱਕ ਗੰਭੀਰ ਤਸਵੀਰ ਪੇਸ਼ ਕਰਦੇ ਨੇ। 2024 ਚ ਜਾਰੀ ਕੀਤੇ ਗਏ 5 ਲੱਖ ਵਿਦੇਸ਼ੀ study permit Canadian temporary residents ਆਬਾਦੀ ਵਿੱਚ, ਜਿਸ ਵਿੱਚ ਟੈਂਪਰੇਰੀ ਫੋਰਨ ਵਰਕਰ ਤੇ ਅਸਾਈਲਮ ਸੀਕਰ ਵੀ ਸ਼ਾਮਲ ਨੇ, ਉਹਦਾ ਇੱਕ ਮਹੱਤਵਪੂਰਨ ਹਿੱਸਾ ਦਰਸਾਉਂਦੇ ਨੇ। ਆਕਸਫੋਰਡ ਦੇ ਸੰਸਦ ਮੈਂਬਰ ਦਾ ਲੱਖਾਂ ਦੀ ਗਿਣਤੀ ਦੇ ਵਿੱਚ ਹੋਣ ਦਾ ਦਾਅਵਾ ਇਮੀਗ੍ਰੇਸ਼ਨ ਵਿਸ਼ਲੇਸ਼ਕਾਂ ਦੇ ਅਨੁਮਾਨਾਂ ਦੇ ਨਾਲ ਬਿਲਕੁਲ ਮੇਲ ਖਾਂਦਾ ਹੈ, ਜੋ ਸੁਝਾਅ ਦਿੰਦੇ ਨੇ ਕਿ 2025 ਚ 5 ਮਿਲੀਅਨ ਤੱਕ ਟੈਂਪਰੇਰੀ ਰੈਜ਼ੀਡੈਂਟਸ ਪਰਮਿਟ ਦੀ ਮਿਆਦ ਪੁੱਗਣ ਦਾ ਸਾਹਮਣਾ ਕਰ ਸਕਦੇ ਨੇ। ਬਿਊਰੋਕਰੈਟਿਕ ਡਿਲੇਜ਼ ਤੇ ਰਿਨਿਊਅਲ ਜਾਂ ਡਿਪਾਰਚਰ ਲਈ ਅਸਪਸ਼ਟ ਸਥਿਤੀ ਨੇ ਪ੍ਰਵਾਸੀਆਂ ਤੇ ਕੈਨੇਡੀਅਨ ਜਨਤਾ ਦੋਵਾਂ ਲਈ ਇੱਕ ਨਾਜ਼ੁਕ ਸਥਿਤੀ ਪੈਦਾ ਕਰ ਦਿੱਤੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ 2024 ਚ ਕੈਨੇਡੀਅਨ ਆਬਾਦੀ 'ਚ 3.2% ਦਾ ਵਾਧਾ ਹੋਇਆ ਅਤੇ ਇਹ ਵਾਧੇ ਦਾ ਮੁੱਖ ਕਾਰਨ ਟੈਂਪਰੇਰੀ ਰੈਜ਼ੀਡੈਂਟਸ ਦੀ ਆਬਾਦੀ ਦੇ ਵਿੱਚ ਹੋਇਆ ਵਾਧਾ ਦੱਸਿਆ ਜਾਂਦਾ ਆ। 2024 ਚ 5 ਲੱਖ ਨਵੇਂ ਘਰ ਬਣਾਉਣ ਦਾ ਟੀਚਾ ਸੀ, ਪਰ ਬਣਾਏ ਕਿੰਨੇ ਗਏ? ਸਿਰਫ 2,40,000। ਨਤੀਜੇ ਵਜੋਂ ਟੋਰਾਂਟੋ ਤੇ ਵੈਨਕੂਵਰ ਵਰਗੇ ਵੱਡੇ ਸ਼ਹਿਰਾਂ 'ਚ ਔਸਤ ਘਰਾਂ ਦੀਆਂ ਕੀਮਤਾਂ ਦੇ ਵਿੱਚ 7,50,000 ਤੱਕ ਦਾ ਵਾਧਾ ਹੋਇਆ। ਇਸ ਤੋਂ ਇਲਾਵਾ ਜੇ ਜੌਬ ਮਾਰਕੀਟ ਦੀ ਗੱਲ ਕਰ ਲਈਏ ਤਾਂ ਇੰਟਰਨੈਸ਼ਨਲ ਸਟੂਡੈਂਟਸ, ਜਿਨ੍ਹਾਂ ਨੂੰ ਹਫ਼ਤੇ ਦੇ ਵਿੱਚ 24 ਘੰਟੇ ਕੰਮ ਕਰਨ ਦੀ ਇਜਾਜ਼ਤ ਹੈ, ਦੇ ਮੁਕਾਬਲੇ ਕਾਰਨ 2025 ਦੇ ਅੱਧ ਤੱਕ 13% ਤੱਕ ਗੱਲ ਪਹੁੰਚੀ। ਉਧਰ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਦੇ ਅਨੁਸਾਰ ਹੈਲਥ ਕੇਅਰ ਦਾ ਵੀ ਔਖਾ ਹੋਇਆ ਪਿਆ, ਕਿਉਂਕਿ ਨਾਨ ਐਮਰਜੈਂਸੀ ਸਰਜਰੀ ਲਈ ਔਸਤ 25 ਹਫ਼ਤੇ ਦੀ ਵੇਟਿੰਗ ਹੈ ਤੇ 2030 ਤੱਕ 90,000 ਹੈਲਥ ਕੇਅਰ ਕਰਮਚਾਰੀਆਂ ਦੀ ਘਾਟ ਦਾ ਅਨੁਮਾਨ ਇਸ ਸਮੇਂ ਲਗਾਇਆ ਜਾ ਰਿਹਾ। ਹੁਣ ਕੈਨੇਡਾ ਸਰਕਾਰ ਕੋਲ ਇਸ ਬਾਰੇ ਕੋਈ ਨਿਰਧਾਰਤ ਯੋਜਨਾ ਨਹੀਂ ਹੈ ਕਿ ਅਨਸਰਟੈਨਟੀ ਦਾ ਸਾਹਮਣਾ ਕਰ ਰਹੇ ਮਹੱਤਵਪੂਰਨ ਇੰਟਰਨੈਸ਼ਨਲ ਪ੍ਰਤਿਭਾ ਨੂੰ ਕਿਵੇਂ ਬਰਕਰਾਰ ਰੱਖਣਗੇ, ਨਾ ਹੀ ਉਹਨਾਂ ਕੋਲ ਮਿਆਦ ਪੁਗਾ ਚੁੱਕੇ ਪਰਮਿਟਸ ਵਾਲੇ ਟੈਂਪਰੇਰੀ ਰੈਜ਼ੀਡੈਂਸ ਨੂੰ ਹਟਾਉਣ ਨੂੰ ਲਾਗੂ ਕਰਨ ਦੀ ਕੋਈ ਯੋਜਨਾ ਆ। ਕੈਨੇਡੀਅਨ ਸਰਕਾਰ ਹੁਣ ਤੱਕ ਨਾ ਤਾਂ ਇਹ ਸਵੀਕਾਰ ਕਰ ਰਹੀ ਹੈ ਕਿ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਟੈਂਪਰੇਰੀ ਰੈਜ਼ੀਡੈਂਟਸ ਦੀ ਰਹਿਣਾ ਜ਼ਰੂਰੀ ਹੈ ਤੇ ਨਾ ਉਹ ਇਹ ਸਪਸ਼ਟ ਕਰ ਰਹੀ ਹੈ, ਇਰਾਦਾ ਦਿਖਾ ਰਹੀ ਹੈ ਕਿ ਜਿਨ੍ਹਾਂ ਦੇ ਪਰਮਿਟਸ ਐਕਸਪਾਇਰਡ ਹੋ ਗਏ ਨੇ, ਉਹਨਾਂ ਨੂੰ ਦੇਸ਼ ਛੱਡਣ ਦੀ ਜ਼ਰੂਰਤ ਹੈ। ਕਿਸੇ ਵੀ ਸਥਿਤੀ 'ਚ ਇੱਕ ਸਪਸ਼ਟ ਯੋਜਨਾ ਜਾਂ ਅੱਗੇ ਵਧਣ ਦਾ ਰਸਤਾ ਜ਼ਰੂਰੀ ਹੈ, ਪਰ ਨਵੀਂ ਸਰਕਾਰ ਅਤੇ ਇਮੀਗ੍ਰੇਸ਼ਨ ਮੰਤਰੀ ਇਸ ਚੱਲ ਰਹੇ ਸੰਕਟ ਦਾ ਕੋਈ ਵੀ ਤਸੱਲੀ ਬਖਸ਼ ਜਵਾਬ ਦੇਣ 'ਚ ਇਸ ਸਮੇਂ ਅਸਮਰੱਥ ਨਜ਼ਰ ਆ ਰਹੇ ਨੇ।
2024 ਦਾ ਐਨਵਾਇਰੋਨਿਕਸ ਇੰਸਟੀਚਿਊਟ ਸਰਵੇ ਮੁਤਾਬਕ 58% ਕੈਨੇਡੀਅਨ ਹੁਣ ਇਹ ਮੰਨਦੇ ਨੇ ਕਿ ਇਮੀਗ੍ਰੇਸ਼ਨ 2020 ਦੇ 42% ਦੇ ਪੱਧਰ ਤੋਂ ਬਹੁਤ ਜ਼ਿਆਦਾ ਹੋ ਗਈ ਹੈ। ਬਾਵਜੂਦ ਇਹਦੇ ਜ਼ਿਆਦਾਤਰ ਕੈਨੇਡੀਅਨ ਸਿਧਾਂਤਕ ਤੌਰ ਤੇ ਇਹ ਵੀ ਮੰਨਦੇ ਨੇ ਕਿ ਇਮੀਗ੍ਰੇਸ਼ਨ ਦਾ ਸਮਰਥਨ ਕਰਨਾ ਚਾਹੀਦਾ, ਕਿਉਂਕਿ ਕੈਨੇਡਾ ਦੀ ਇਕਨੋਮੀ ਦੇ ਵਿੱਚ ਇਮੀਗ੍ਰੇਸ਼ਨ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਜੇ ਇਕੱਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਹੀ ਗੱਲ ਕਰ ਲਈਏ ਤੇ ਸਾਲਾਨਾ 22 ਬਿਲੀਅਨ ਡਾਲਰ ਦਾ ਯੋਗਦਾਨ ਇਹ ਸਟੂਡੈਂਟਸ ਪਾਉਂਦੇ ਨੇ। ਹੁਣ ਬਸ ਚੁਣੌਤੀ ਇਸ ਨੂੰ ਟਿਕਾਊ ਵਿਕਾਸ ਨਾਲ ਸਿਰਫ ਸੰਤੁਲਿਤ ਕਰਨ ਦੀ ਹੈ। ਲਿਬਰਲ ਸਰਕਾਰ ਵੱਲੋਂ ਅਕਤੂਬਰ 2024 ਚ ਐਲਾਨੀ ਗਈ 2025 ਤੋਂ 2027 ਤੱਕ ਦੀ ਇਮੀਗ੍ਰੇਸ਼ਨ ਯੋਜਨਾ ਦਾ ਉਦੇਸ਼ ਆਬਾਦੀ ਦੇ ਅਸਥਾਈ ਨਿਵਾਸੀ ਹਿੱਸੇ ਨੂੰ 2024 ਦੇ 7.3% ਤੋਂ ਘਟਾ ਕੇ 2026 ਤੱਕ 5% ਕਰਨਾ ਹੈ। ਅਖੀਰ ਦੇ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਬੇਸ਼ੱਕ ਤਮਾਮ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਇਮੀਗ੍ਰੇਸ਼ਨ ਦੇ ਮੁੱਦੇ ਤੇ ਸੰਸਦ ਅਤੇ ਸੋਸ਼ਲ ਮੀਡੀਆ ਤੇ ਬਹਿਸ ਲਗਾਤਾਰ ਚੱਲ ਰਹੀ ਹੈ, ਪਰ ਇਮੀਗ੍ਰੇਸ਼ਨ ਨੂੰ ਪੱਕਾ ਹੀ ਨਾ ਰੋਕਿਆ ਜਾ ਸਕਦਾ ਹੈ ਤੇ ਨਾ ਹੀ ਸਰਕਾਰ ਰੋਕਣਾ ਚਾਹੇਗੀ। ਇਸ ਲਈ ਕੈਨੇਡਾ ਦੇ ਦਰਵਾਜ਼ੇ ਤਾਂ ਖੁੱਲ੍ਹੇ ਰਹਿਣਗੇ, ਪਰ ਤੁਹਾਨੂੰ ਸਹੀ ਤੇ ਪੱਕੇ ਦਸਤਾਵੇਜ਼ਾਂ ਦੇ ਨਾਲ, ਮਾਹਿਰਾਂ ਦੀ ਸਲਾਹ ਦੇ ਨਾਲ ਕਦਮ ਅੱਗੇ ਵਧਾਉਣੇ ਪੈਣਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਦੇਖਦੇ ਰਹੋ TV Punjab.